ਆਹ ਲੱਗਿਆ ਪਿਆ।
ਹਾਂ, ਸਹੀ ਗੱਲ ਆ।
ਸੁਖਵੀਰ ਸਰਾਂ ਵਾਲਾ।
ਸੁਖਵੀਰ, ਜਿਹੜਾ ਲੇਕ ਤੇ ਨਾ, ਲੇਕ ਤੇ ਗੋਹਾ ਕੌਡੀਆਂ ਪਾਉਂਦਾ ਸੀ, ਗੁਲਾਬ ਸਿੱਧੂ ਦਾ, ਗੁਲਾਬ ਸਿੱਧੂ ਪਿੰਡ ਦਾ ਬੰਦਾ। ਚੱਕ ਦੇ ਬਾਈ, ਚੱਕ, ਚੱਕ ਦੇ ਹੁਣ। ਚੱਲ, ਲਾ ਜ਼ੋਰ, ਲਾ ਜ਼ੋਰ। ਟਾਇਰ ਤੇ ਅਜੇ ਕਿੱਥੇ ਫਰਕ ਪੈ ਗਿਆ ਬਾਈ? ਟਾਇਰ ਨੂੰ ਫਰਕ ਤਾਂ ਬਹੁਤ ਔਖਾ ਪਊਗਾ।
ਛੋਟੀ ਇੱਟ, ਵੱਡੀ ਇੱਟ ਤਾਂ ਥੱਲੇ ਰੱਖੀ ਗਈ, ਛੋਟੀ ਇੱਟ ਕੋਈ ਲੱਭ ਕੇ ਲਿਆਉਣੀ ਪਊ।
ਆ ਜਾ, ਆ ਜਾ, ਲੱਭੀਏ।
ਟਾਇਲ ਟੂਲ ਲੈ ਕੇ ਆਓ ਭੱਠੇ ਤੋਂ।
ਟਾਇਲ ਲੈ ਕੇ ਆਉਣੇ ਆ।
ਅਸੀਂ ਬਾਈ ਇੱਥੋਂ ਇੱਟ ਭਾਲਦੇ ਆਂ ਹੁਣ ਛੋਟੀ ਕੋਈ, ਹੈ ਨਾ।
ਇੱਧਰ ਤਾਂ ਹੈ ਨਹੀਂ ਅੱਗੇ।
ਹਾਂ ਹਾਂ, ਕਿਵੇਂ ਆ?
ਇਹ ਤਾਂ ਉਹੀ ਕੱਢੀ ਸੀ, ਇਹ ਤਾਂ ਲੱਗੀ।
ਟੇਢੀ ਜਿਹੀ ਆ, ਮਾੜਾ ਜਿਹਾ ਇੱਕ ਮਿੰਟ। ਆਹ ਪਏ ਨੇ ਬਾਈ, ਮੁੰਡਿਆਂ ਨੇ ਬੈਗ ਬੂਗ ਕੱਢੇ। ਆਹ ਗਰੀਬ ਗੱਡੀ ਖਾਲੀ, ਸਟਿੱਪਣੀ ਕੱਢਾਂਗੇ ਹੁਣ ਨਾ। ਗੱਡੀ ਲੈਤੀ ਆ ਨਵੀਂ ਤੇ ਸਟਿੱਪਣੀ ਦਾ ਸਾਨੂੰ ਪਤਾ ਨਹੀਂ। ਆਹ ਰੂੜੀਆਂ ਤੇ ਭਰਾਵੋ ਅੱਧੀ ਰਾਤ ਨੂੰ ਇੱਟਾਂ ਭਾਲਦੇ ਫਿਰਦੇ ਆ। ਨਾ ਨਾ ਸ਼ਰਮਾ, ਇੱਧਰ ਆ ਜਾ। ਟਾਇਲ ਇੱਟ ਤਾਂ ਨਹੀਂ ਸ਼ਰਮਾ ਹੋਣੀ ਯਾਰ। ਇਹ ਤਾਂ ਵੱਡੀ ਇੱਟ ਆ ਬਾਈ। ਆਹ ਸੀਗਾ, ਆਹ ਸੀਗਾ, ਆਹ ਸੀਗਾ। ਚੱਕ, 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 ਆ ਜਾ। ਆ ਗਿਆ ਬਾਈ ਸ਼ਰਮਾ। ਬੂਟ ਬਾਹਲੇ ਚਮਕਦੇ ਸ਼ਰਮਾ ਤੇਰੇ।
ਕਿਵੇਂ?
ਬੂਟ ਬਹੁਤ ਚਮਕਦੇ, ਰੇਡੀਅਮ ਵਾਲੇ ਆ।
ਚਮਕਦੇ ਆ?
ਹਾਂ। ਚੱਕ ਫਿਰ ਉਹਨਾਂ ਦਾ ਨੀਵਾਂ ਤਾਰ ਲਓ। ਆਹ ਪਈਆਂ ਬਾਈ, ਹਨਾ। ਮੁੰਡੇ ਐ ਪੂਰੇ ਨਾ ਲਾ ਕੇ ਅਰਜਨ ਢਿੱਲੋਂ ਦੇ ਗਾਣੇ। ਇੱਕ, ਦੋ, ਤਿੰਨ, ਚਾਰ ਬੈਗ। ਤੇ ਬਾਕੀ ਲਾਟਰ ਬਾਟਰ ਮੈਂ ਇੱਥੋਂ ਕੱਢਿਆ ਜੱਕ ਜੁੱਕ, ਹੈ।
ਅੱਜ ਆਪਾਂ ਨੂੰ ਨੀਂਦ ਵੀ ਨਹੀਂ ਆਉਂਦੀ ਪਈ ਸੀ ਨਾ।
ਐ ਉਰਾਂ ਹੋ ਜਾ, ਉਰਾਂ, ਉਰਾਂ, ਉਰਾਂ।
ਭਰਾਵਾ ਇਹ
ਬਾਈ ਆਹ ਦੇਖ ਲਓ, ਰੋਡ ਵੀ ਵੱਡਾ ਹਾਈਵੇ ਹੈ।
ਓਏ ਜੱਸੂ, ਇਹੋ ਜਿਹੇ ਤੋਂ ਬਚਾ ਦੀਂ ਭਰਾ ਬਣ ਕੇ।
ਚੱਲ ਵੀ ਚੱਲ, ਚੱਲ। ਜੱਕ ਮੁੱਕਿਆ ਤਾਂ ਨਹੀਂ?
ਚੱਲ ਵੀ ਮੁੰਡਿਆ, ਪਾ ਕਬੱਡੀਆਂ।
ਆਹ ਪਿਆ ਬਈ ਟਾਇਰ ਦਾ ਭੜਾਕਾ ਐਡਾ ਹੈ।
ਮੈਂ ਤਾਂ ਉਹ ਪਿਕਅਪ ਜੀ ਵਾਲੇ ਤੈਨੂੰ ਦੇਖ ਕੇ ਉੱਠ ਖੜਿਆ ਸੀ।
ਕਿਉਂ ਓਏ?
ਐ ਕਰੀਂ, ਆਹ ਇੱਟ ਫੜਾਈਂ, ਮੈਂ ਟਾਇਰ
ਸਰਾਂ ਵਾਲੇ ਗੱਭਰੂ ਪਾ ਕਬੱਡੀਆਂ। ਨਾ ਬਾਈ, ਸਰਾਂ ਵਾਲੇ ਗੱਭਰੂ ਹੈ ਨਹੀਂ ਐਡੀ ਗੱਲਬਾਤ।
ਹੈਂ?
ਨਾ, ਹੈ ਨਹੀਂ ਐਡੀ ਗੱਲਬਾਤ ਯਾਰ।
ਓ ਭਰਾਵਾ, ਸਿਆਣੇ ਸੱਚ ਕਹਿੰਦੇ ਆ, ਇਹ ਤਾਂ ਵੇਲੇ ਦੀ ਕੰਮ ਹੁੰਦਾ, ਇੱਕ ਵੇਲੇ ਦੀਆਂ ਟੱਕਰਾਂ ਹੀ ਹੁੰਦੀਆਂ ਨੇ। ਹੈਂ? ਹੁਣ ਤਾਂ ਇੱਟਾਂ ਭਾਲੋ, ਕੁਛ ਭਾਲੋ।
ਹਾਂ, ਘਬਰਾਉਣਾ ਨਹੀਂ ਚਾਹੀਦਾ ਆਪਾਂ ਨੂੰ। ਫਿਰ ਜਿਹੜਾ ਸਫ਼ਰ ਕੱਢਿਆ ਸੁਨੇਹਾ ਉਹ ਵੀ ਪਹਿਲਾਂ।
ਜਦੋਂ ਰਾਤ ਓਨੀ ਹੋਣੀ ਸੀ, ਬਸ ਸੁਨੇਹਾ ਕੱਢਣ ਦੀ ਕੀ ਲੋੜ ਸੀਗੀ?
ਹੁਣ ਤਾਂ ਆਪਾਂ ਹਿਸਾਰ ਤਾਂ ਪਹੁੰਚ ਗਏ ਸੀ ਯਾਰ, ਕਿਲੋਮੀਟਰ ਤਾਂ 100 ਰਹਿ ਗਿਆ ਸੀ ਸਾਰਾ।
ਹਾਂ ਬਈ, ਇੱਟਾਂ ਲਾ ਤੀਆਂ ਨਾ ਵੀ ਗੱਡੀ ਰੁੜ੍ਹ ਨਾ ਜਾਵੇ। ਮੈਂ ਚਾਰੇ ਟਾਇਰਾਂ ਤੇ ਪੈਰ ਪੂਰ ਮਾਰ ਕੇ ਦੇਖ ਲਓ, ਟਾਇਰ ਗਰਮ ਤਾਂ ਨਹੀਂ ਹੋਏ ਸੀ, ਪਰ ਠੰਡ ਹੈ।
ਮੌਸਮ ਠੰਡਾ ਕਰ ਵਾਲੀ।
ਕੰਬਲੀ ਦੇ ਛਿੜੀ ਇਹਨੇ ਟਾਇਰ ਕਿੱਥੇ ਗਰਮ ਹੋਣ।
ਬਿੱਟੂ ਦਾ ਬਾਈ ਆਪਦਾ ਸੈੱਟ ਹੋਇਆ ਪਿਆ ਸੀ ਨਾ।
ਬਿੱਟੂ ਦਾ ਸੌਣ ਲੱਗਾ ਬਾਈ, ਬਾਹਲਾ ਬਾਹਲਾ ਨਜ਼ਾਰੇ ਚ ਪਿਆ ਸੀ ਕੰਬਲ ਚ, ਸੌਣ ਲੱਗੇ ਹੋਏ। ਜਦੋਂ ਹੈ ਬਾਈ, ਜਦੋਂ ਪਿਆ ਨਾ ਬਾਈ ਜੱਸੂ ਪੜਾਕਾ।
ਹਾਂ।
ਆ ਕੇ ਵਹਾਂ ਕਰ ਲੈ ਸਿੱਧੀ ਜਿਹੀ ਹੌਲੀ ਹੌਲੀ।
ਪਹਿਲਾਂ ਸੀਟ ਦੀ ਫੜ
ਦੇਖ ਤੂੰ ਭਰਾਵਾ ਕਹਿੰਦੇ।
ਇਧਰੋਂ ਖੜਕਾ ਜਿਹਾ ਹੋਇਆ, ਮੈਂ ਮਰਵਾ ਤੇ। ਬਸ ਬਸ, ਬਾਹਲੀ ਚੱਕੀ, ਬਾਹਲੀ ਚੱਕੀ।
ਬਸ ਬਸ ਯਾਰ, ਬਸ ਘੁਮਾ ਕੇ ਦੇਖੋ ਯਾਰ।
ਅਜੇ ਨਹੀਂ ਘੁੰਮਦਾ।
ਗੇਅਰ ਚ ਆ ਗੱਡੀ, ਗੇਅਰ ਚ ਆ।
ਹੈ।
ਹੈਂਡ ਬ੍ਰੇਕ ਲੱਗਿਆ, ਹੈਂਡ ਬ੍ਰੇਕ ਕੱਢ ਬਾਈ।
ਗੇਅਰ ਚ ਵੀ ਹੈ, ਗੇਅਰ ਚ ਵੀ ਹੈ, ਗੇਅਰ ਕੱਢ ਦੀ।
ਹੈਂਡ ਬ੍ਰੇਕ ਰੱਖੋ ਮੜੇ।
ਗੇਅਰ ਚ ਵੀ,
ਹਾਂ, ਮੇਰੇ ਕੱਢਣਾ ਪਊ ਇਹਦਾ।
ਗੇਅਰ ਵੀ ਕੱਢ, ਹੈਂਡ ਬ੍ਰੇਕ ਵੀ ਕੱਢ ਬਾਈ।
ਗੇਅਰ ਕੱਢ ਦੇ, ਗੇਅਰ ਕੱਢ ਦੇ ਕੱਲਾ, ਗੇਅਰ ਕੱਢ ਦੇ।
ਹੈਂ, ਹੈਂਡ ਬ੍ਰੇਕ ਵੀ ਕੱਢਾਂ?
ਹੈਂਡ ਬ੍ਰੇਕ ਤਾਂ ਕੱਢਣੀ ਪੈਣਗੇ।
ਹੈਂਡ ਬ੍ਰੇਕ ਤਾਂ ਛੱਡ।
ਹਾਂ, ਲੋੜ ਹੀ ਨਹੀਂ ਹੈਂਡ ਬ੍ਰੇਕ ਕੱਢਣ ਦੀ ਆਪਾਂ ਨੂੰ।
ਕੱਢ ਹੈਂਡ ਬ੍ਰੇਕ।
ਕੀ ਹੈਂਡ ਬ੍ਰੇਕ ਹੱਥ ਕੱਢਣੇ ਆ, ਟਾਇਰ ਤਾਂ ਉਹੀ ਕੱਢ ਲਾਂਗੇ ਆਪਾਂ।
ਟਾਇਰ ਨਿਕਲ ਉਹੀ ਨਿਕਲ ਜੂ ਟਾਇਰ ਹਨਾ।
ਟਾਇਰ ਤਾਂ ਕੱਢ ਲਓ ਟਾਇਰ।
ਘੁਮਾ ਕੇ ਦੇਖਣਾ ਸੀ
ਥੱਲੇ ਦੇਖੀਏ, ਥੱਲੇ ਘੁੰਮਣ ਲੱਗ ਗਿਆ ਟਾਇਰ, ਦੇਖੀ ਥੱਲੋਂ ਬਾਈ।
ਹੈ।
ਬਾਈ ਥੱਲੋਂ ਕੋਈ
ਟਾਇਰ ਥੱਲੇ ਲੱਗਿਆ,
ਹੈ
ਟਾਇਰ ਥੱਲੇ ਲੱਗਿਆ ਹੋਇਆ।
ਉਹ ਕੋਈ ਗੱਲ ਨਹੀਂ ਇੰਨੀ ਕਿਦਾਂ।
ਭਰਾ ਵਾਲੇ ਹੋਰ ਨਹੀਂ ਚੱਕੀ ਦੀ ਫਿਰ ਇਹ।
ਨਾ ਚੱਕੀ ਜਾਊ, ਚੱਕੀ ਗਈ ਬਸ।
ਬਸ ਸਰਾਂ ਵਾਲਿਆ।
ਬਸ।
ਇਹ ਬਾਈ ਮੁੰਡਾ ਕੌਡੀ ਦਾ ਖਿਡਾਰੀ ਆ, ਤਾਂ ਕਰਕੇ ਜੱਕ ਜੁੱਕ ਚੱਕਦਾ ਇਹਨੇ।
ਹਾਂ, ਤਾਂ ਕਰਕੇ ਚੱਕਦੀ।
ਲੈ ਨਟ ਖੋਲ ਕੇ ਮਿੰਟ ਮਾਰ ਬਾਈ।
ਬਹੁਤ ਚੱਕਦਾ ਜੱਕ ਮੁੰਡੇ ਨੇ, ਦੇਖ ਦਿਖਾ ਮੜੀ ਵੀਡੀਓ ਚ।
ਵੀਡੀਓ ਦਿਖਾ ਦਾ ਮੁੰਡਾ ਸਿਰਾ ਹੈ।
ਜੱਕ ਪੂਰਾ ਚੱਕਦਾ ਮੁੰਡੇ ਨੇ।
ਜ਼ੋਰਦਾਰ ਵਾਲੇ ਕੰਮ ਆਪਾਂ ਹੀ ਕਰਦੇ ਆ, ਨਟ ਨੋਟ ਖੋਲਣੇ ਹੋਏ ਹਨ।
ਲੈ ਸਰਾਂ ਵਾਲਿਆ ਆਇਆ ਫਿਰ, ਇੱਧਰ ਆਇਆ ਇੱਧਰ
ਨਟ ਖੋਲ, ਨਟ ਖੋਲ ਵੀਰ ਬਣ ਕੇ।
ਜੈਕ ਨਿਕਲਦਾ ਬਹੁਤ ਆ ਬਈ।
ਆਇਆ। ਹੁਣ ਸਟਿੱਪਣੀ ਲਾਈਏ।
ਟਾਕੀ ਲਾ ਟਾਕੀ, ਬੋਝ ਕੇ ਨਹੀਂ, ਬੋਝ ਕੇ, ਬੋਝ ਕੇ, ਬੋਝ ਕੇ, ਬੋਝ ਕੇ।
ਆਇਆ ਮੁੰਡਿਆ, ਲੈ ਤੂੰ ਆਹ ਫੜ,
ਨਟ ਖੋਲ ਸ਼ਰਮਾ, ਨਟ ਖੋਲ, ਮਿੰਟ ਮਾਰ।
ਚਾਬੀ ਉਹ ਕਿੱਥੇ ਆ?
ਆਹ ਫੜ, ਆ ਮੈਨੂੰ ਦੇ ਬਈ ਪਾਨਾ, ਮੈਂ ਦਿੰਨਾ ਬਈ।
ਬਿੱਟੂ ਪਾਨੇ ਦੇ ਕਿੱਥੇ ਬਾਈ? ਬਿੱਟੂ ਪਾਨੇ ਦੇ।
ਖੜਤਾ ਜਾਓ, ਅੱਗੇ ਹੋਰ ਵੀ ਕੱਢਣਾ ਇੱਕ ਸਟਿੱਪਣੀ ਵੀ ਕੱਢਣੀ ਹਲੇ।
ਆ ਪਾਨਾ ਅੜ ਗਿਆ ਬਾਈ ਹੁਣ ਨਾ, ਆ ਚੱਕੋ।
ਓਏ ਆਹ ਦੇ ਦੇ ਫਿਰ ਮੈਨੂੰ।
ਉਹ ਕੁਛ ਨਹੀਂ ਹੁੰਦਾ।
ਛੋਟਾ ਦੇ ਨਾ, ਛੋਟਾ ਸਿੱਧੇ ਵਾਲਾ, ਸਿੱਧੇ ਵਾਲਾ ਲੈ ਲਾ।
ਆਇਆ ਸੱਸੂ ਲੈ ਓਏ, ਓਏ ਜੱਸੂ
ਛੋਟਾ ਕਿੱਥੇ ਆ ਬਈ ਓਏ?
ਉਹ ਸਿੱਧੇ ਜਿਹੇ ਵਾਲਾ ਕਿੱਥੇ ਆ?
ਆ ਸੀ ਬਈ।
ਜਾ ਫੜਾ।
ਆ ਨਹੀਂ ਖੋਲਣਾ, ਆ ਖੋਲਣਾ ਮੈਂ
ਹੂੰ ਸਟਿੱਪਣੀ ਡਾਊਨ ਕਰ ਦਾਂਗੇ।
ਬਸ। ਇਹਨੂੰ ਇਹਦੇ ਤੇ ਲਾ ਲਾ ਲੈ,
ਲੈ ਇਹ ਤਾਂ ਇੱਕ ਵਾਰੀ ਆ ਬਈ ਸਟਿੱਪਣੀ ਵੀ ਲਾ ਲਈਏ।
ਹੋ ਜੂ ਯਾਰ ਡਾਊਨ।
ਹਾਂ ਹਾਂ, ਉਰਲੇ ਪਾਸੇ ਲਾ ਲੈਂਦਾ ਬਾਈ ਇੱਕ ਵਾਰੀ ਯਾਰ।
ਜਾਂ ਤੂੰ ਐਂ ਕਰ ਜੱਸੂ, ਆ ਕੱਢ ਦੇ, ਮੈਂ ਇਹਦੇ ਨਾਲ ਹੀ ਖੋਲ ਦਿੰਨਾ।
ਲੈ ਸਟਿੱਪਣੀ ਲਾਉਣੇ ਨਹੀਂ ਅੜਦਾ, ਨਹੀਂ ਅੜਦਾ।
ਆ ਤਾਂ ਅੜੂਗਾ ਯਾਰ ਹਨਾ, ਅੜੂ।
ਘੁਮਾ ਦੇ, ਘੁਮਾ ਦੇ, ਕਿਰਾ ਘੁਮਾ ਦੇ। ਮੁੜ ਕੇ ਕਹਿੰਦਾ ਘੁੰਮ ਜਾ ਕਰੂ ਬਸ। ਘੁਮਾ ਦੇ, ਘੁਮਾ।
ਲੈ ਤੂੰ ਐਂ ਕਰ, ਇਹਦੇ ਚ ਪਾ, ਇਹਨੂੰ ਪਾ। ਸੁਖਵੀਰ ਓਏ ਆ ਫੜ, ਸਰਾਂ ਵਾਲੇ ਆ ਵੀ ਫੜ,
ਹਾਂ ਬਾਈ,
ਮੈਂ ਫੋਨ ਦਾ ਮੈਨੂੰ ਫੜਾ ਦੇ, ਮੈਂ ਟਾਰਚ ਲਾ ਦੂੰਗਾ।
ਆ ਵੀ ਫੜੀ ਲੈ। ਠੰਡੀ ਬੜੀ ਲੱਗੀ ਜਾਂਦੀ ਯਾਰ।
ਘੁਮਾ ਦੇ, ਘੁਮਾ ਦੇ, ਘੁਮਾ ਦੇ, ਕੁਛ ਨਹੀਂ ਹੁੰਦਾ ਹਿੰਮਤ ਜੀ ਨਾਲ। ਸਟਿੱਪਣੀ ਦੇਖੀ ਸ਼ਰਮਾ ਥੱਲੇ ਆਉਣ ਲੱਗੀ ਬਾਈ।
ਲੱਗ ਗਈ
ਹਾਂ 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 ਹਾਂ।
ਆ ਗਈ ਬਾਈ ਸਟਿੱਪਣੀ ਥੱਲੇ ਜਮਾ ਹਨਾ। ਚੱਲ ਚੱਲ ਬਿੱਟੂ।
ਇਹ ਗੱਡੀ 6000 ਕਿਲੋਮੀਟਰ ਚੱਲ ਕੇ ਆ ਗਈ, 100 ਕਿਲੋਮੀਟਰ ਰਹਿ ਗਿਆ ਸਾਰਾ।
ਹੋਰ ਯਾਰ ਬਸ ਇੱਥੋਂ ਟੇਢਾ ਕਰ ਕੱਢ ਲਾ।
ਹੈ,
ਚੱਲ ਥੱਲੇ ਜਾਣ ਦੇ, ਜਾਣ, ਥੱਲੇ ਹੀ ਲਾ ਦੇ, ਥੱਲੇ ਲਾ ਦੇ ਬਾਈ ਹੁਣ ਤਾਂ ਫਿਰ।
ਲੱਗ ਜਾਂਦੇ ਥੱਲੇ, ਥੱਲੇ ਲੱਗ ਜਾਂਦੇ ਆ
ਹਰ ਇੱਕ ਚੀਜ਼ ਦਾ ਐਕਸਪੀਰੀਅੰਸ ਆ।
ਆਹ ਦੇਖ ਲਓ ਬਾਈ ਬਿੱਟੂ ਐ ਜਮਾ ਰਗੜਦਾ।
ਬਾਈ।
ਨਹੀਂ, ਐਸ ਵੇਲੇ ਨੂੰ ਬਿੱਟੂ, ਐਸ ਵੇਲੇ ਨੂੰ ਬਿੱਟੂ ਸੌ ਜਾਂਦਾ ਸੀਗਾ।
ਪਹਿਲਾਂ ਬਾਹਲੇ ਨਜ਼ਾਰੇ 'ਚ ਸੁੱਤਾ ਹੋਇਆ ਸੀ, ਸੌਂ ਲੱਗੇ ਬਾਹਲੇ ਨਜ਼ਾਰੇ ਨਾਲ ਮੈਂ ਪਿਆ ਸੀ ਸੁੱਤਾ ਬਾਈ, ਪਟਾਕੇ ਜਿਹੇ ਠਾਤਾ।
ਹੈ ਹਾਂ। ਅੱਛਾ,
ਦੇਖੀ ਲੱਗੀ ਥੱਲੇ।
ਲੱਗੀ ਲੱਗੀ ਥੱਲੇ ਲੱਗੀ, ਕੱਢ ਬਾਈ ਉਹਨੂੰ।
ਲੈ ਇੱਧਰ ਮਾਰੀ ਮੜਾ।
ਇੱਥੋਂ ਥੱਲੇ ਕਰਕੇ ਇਹਨੂੰ ਕੱਢ ਦੇ।
ਹਾਂ ਹਾਂ ਕਰਕੇ। ਡਰਦਾ ਡਰਦਾ ਕਿਉਂ ਬਿੱਟੂ ਬਾਈ?
ਇਹ ਪਤਾ ਨਹੀਂ ਕੀ ਤਿੱਖਾ ਜਿਹਾ ਲੱਗਿਆ, ਤਿੱਖਾ ਜਿਹਾ ਪਤਾ ਨਹੀਂ ਕੀ ਲੱਗਿਆ ਯਾਰ।
ਇਹ ਟੇਢੀ ਹੋ ਕੇ ਨਿਕਲੂ ਬਾਈ। ਇਹ ਆਹ ਨਿਕਲੂਗੀ। ਦੂਜਾ ਟਾਇਰ ਲੈ ਕੇ ਟੰਗਣਾ ਆਪਾਂ ਇੱਥੇ ਆ ਜਾ।
ਹਵਾ ਹਵਾ ਤਾਂ ਹੈਗੀ ਆ।
ਥੱਲੇ ਭੜਕਾ ਕੇ ਦੇਖਦਾ।
ਨਾ ਨਾ ਨਵਾਂ ਚਾਚਾ
ਇਹ ਤਾਂ ਬਚਦੇ ਹੀ ਨਹੀਂ।
ਨਟ ਖੋਲ ਬਾਈ, ਪਾਨਾ ਲਿਆ ਕਰ, ਪਾਨਾ ਪਾਨਾ। ਹੈਲੋ ਬਿੱਟੂ, ਪਾਨਾ ਲਿਆ ਬਾਈ।
ਆ ਫੜਿਓ ਸ਼ਰਮਾ ਜੀ।
ਮੈਂ ਡਰਾਈਵਿੰਗ ਕਰ ਸਕਦਾ ਗੱਲ।
ਹਾਂ ਬਾਈ ਸੁਖਬੀਰ ਅਸਰਾ, ਕਿਵੇਂ ਲੱਗਦਾ ਬਾਈ ਰਾਤ ਨੂੰ?
ਬਸ ਵੈਸੇ ਮਤਲਬ ਵੀ ਅੱਜ ਆਪਾਂ ਨੂੰ ਨੀਂਦ ਨਹੀਂ ਆ ਰਹੀ ਸੀ, ਮੈਂ ਵੀ ਫੁੱਲ ਐਕਟਿਵ ਸੀ ਪੂਰਾ ਕੱਲ ਜਿਵੇਂ।
ਰਾਤ ਨੂੰ ਕੁਛ ਨਹੀਂ ਹੁੰਦਾ।
ਹੁਣ ਬਾਈ ਕਿਸੇ ਨੂੰ ਵੀ ਨਹੀਂ ਆਉਣੀ।
ਹੁਣ ਤਾਂ ਕਿੱਥੇ ਆਜੂ।
ਅੱਜ ਅੱਜ ਨੀਂਦ ਵੀ ਨਹੀਂ।
ਹੁਣ ਕੋਈ ਚੱਕਰ ਨਹੀਂ ਹੈਗਾ। ਲੈ ਫੋੜ।
ਪਾਟਾ ਵੀ ਦਵਾ ਦੇਖਿਆ ਬ੍ਰਿਜ ਦੇ ਉੱਪਰ।
ਹਾਂ ਜਮਾ
ਬ੍ਰਿਜ ਦੇ ਉੱਪਰ ਯਾਰ ਹਨਾ, ਸ਼ੁਕਰ ਕਰੋ ਬਾਈ ਅੱਗੇ ਪਿੱਛੇ ਗੱਡੀ ਵੀ ਨਹੀਂ ਸੀ ਕੋਈ।
ਆਪਾਂ ਸਾਈਡ ਤੇ ਵੀ ਨਹੀਂ ਕਰ ਸਕਦੇ ਸੀ, ਸਾਈਡ ਤੇ ਵੀ ਨਹੀਂ ਕਰ ਸਕਦੇ ਸੀ।
ਐ ਨਹੀਂ ਵੀਰੇ, ਸਾਰਾ ਖੋਲੀ ਜਾਣਾ ਪਹਿਲਾਂ, ਆਪੀ ਵਿੱਚ ਆ ਜੂ ਇਹਦੇ। ਬਿੱਟੂ ਛੋਟਾ ਬੰਦ ਲੈ ਸਿੱਧਾ, ਤੂੰ ਇਹਨਾਂ ਖੋਲ ਦੇ।
ਬਸ ਖੋਲ ਦੂ ਹੁਣ ਮੁੰਡਾ, ਹਿੰਮਤ ਹੀ ਹੈ।
ਤੇਰੀ ਹਿੰਮਤ ਕਿੱਧਰ ਗਈ
ਠੰਡ ਵੀ ਲੱਗੀ ਜਾਂਦੀ ਹੈ, ਠੰਡ ਲੱਗੀ ਜਾਂਦੀ।
ਹੈ?
ਸਾਈਡ ਤੇ
ਨਟ ਗਿਣ ਕੇ ਰੱਖਿਓ ਬਾਈ, ਘੱਟ ਜੇ ਕਿਸੇ।
ਆ ਬਾਈ ਜੱਸੂ ਨੇ ਆਪਣੇ ਬਾਈ ਨੇ, ਆ ਵੱਡੇ ਭਰਾ ਨੇ ਆਪਣੇ ਨੇ ਦੇਖੋ ਕੀ ਹਾਲ ਕਰਤਾ ਨਟ ਦਾ।
ਦੇਖਿਆ ਬਾਈ, ਨਟ ਝੰਡ ਹੋ ਗਿਆ ਬਾਈ। ਇਹ ਨਟ ਤਾਂ ਕਸਿਆ ਹੀ ਜ਼ਿਆਦਾ ਸੀ ਬਾਈ, ਤਾਂ ਕਰਕੇ ਹੋ ਗਿਆ ਇਹ ਨਟ।
ਕਸਿਆ ਕਾਹਨੂੰ ਸੀ ਇਹ,
ਹੁਣ ਤੁਸੀਂ ਭਾਵੇਂ
ਨਾ ਨਾ
ਕਸਿਆ ਨਹੀਂ ਸੀਗਾ ਇਹ ਪਾਨਾ ਗਲਤ ਲੱਗ ਗਿਆ ਇੱਕ ਪਾਸਾ। ਉਦੋਂ ਬਾਅਦ
ਉਹ ਬਾਈ ਬਾਕੀਆਂ 'ਚ ਕਿਉਂ ਨਹੀਂ ਗਲਤ ਲੱਗਿਆ? ਆਪਾਂ ਨਾ ਪੈਂਦਾ ਹੀ ਘੱਟ ਸੀ,
ਮੈਂ ਦੱਸਾਂ ਮਹਿੰਦਰਾ ਭਰਾਵਾ ਦੇਖੋ, ਜਿਹੜੇ ਆਪਾਂ ਖੋਲਣਾ ਸੀ ਪਾਨਾ, ਦੋ ਝੂਟੇ ਵੱਜ ਗਏ, ਵਿਚਾਲੋਂ ਪਾਟ
ਵਿਚਾਲੋਂ ਪਾਟ ਗਿਆ।
ਕੁਆਲਿਟੀ ਦਿੰਦੀ ਨਹੀਂ ਮਹਿੰਦਰਾ।
ਹਾਂ, ਆਹ ਦੇਖ ਤਾਂ ਸਹੀ ਯਾਰ, ਇਹ ਜਿਹਾ ਪਾਟਾ ਹੀ ਬੜਾ ਉਹ ਹੈ ਨਾ।
ਬੇਸ਼ੱਕ ਉਹਦੀ ਵੱਡੀਆਂ ਚੱਲ ਫਿਰ
ਸੁਖਵੀਰ ਸਰਾਵਾਂ ਵਾਲਿਆ ਵੀਰ ਬਣ ਕੇ ਇੱਧਰ ਨਾ ਜਦੋਂ ਦੇਖ ਲਿਆ ਬਹੁਤ ਤੁਸੀਂ
ਘਰੇ ਆ ਕੇ ਦੇਖ। ਹੁਣ ਤੂੰ ਹਾਂ ਕੰਮ ਕਰ ਜਿਹੜੇ ਤੇ ਲੱਗ ਰਿਹਾ।
ਇਹ ਨਟ ਨਾ ਆਪਾਂ ਨੂੰ ਕੱਸਣਾ ਵੀ ਔਖਾ ਹੋਊਗਾ।
ਜਿਹੜੇ ਲੱਗ ਰਿਹਾ ਕੰਮ ਕਰ।
ਹੈ
ਇਹਦਾ ਢਿੱਲਾ ਜੂ ਵੀ ਕੋਈ ਗੱਲ ਨਾ ਕਸਿਓ, ਪਰ ਉਹ ਸਾਰੇ ਸਹੀ ਕੱਸ ਲਿਓ।
ਅੱਛਾ
ਹਾਂ, ਇੱਕ ਨਟ ਦੀ ਗੱਲ ਨਹੀਂ ਹੁੰਦੀ। ਚਲੋ ਹਨਾ ਬਾਈ, ਜੋ ਹੁੰਦਾ ਚੰਗੇ ਲਈ ਹੁੰਦਾ। ਉਹ ਇੱਕ ਗੱਲ ਆ ਯਾਰ, ਐਵੇਂ ਟਾਇਰ ਤੇ ਰੇਤਾ ਬੜਾ ਫਿਰ ਨਿਕਲ ਜੂਏ।
ਹਾਂ, ਇਹ ਨਿਕਲਣਾ ਹੀ ਨਹੀਂ ਸੀ।
ਆਹ ਦੇਖੋ ਬਈ ਕਿੰਨਾ ਰੇਤਾ ਟਾਇਰ ਤੇ।
ਓ ਯਾਰ ਬਾਈ ਕਾਹ ਉੱਤੇ ਪਈ ਨਾ ਯਾਰ।
ਉਹ ਨਿਕਲ ਕੱਢਣਾ ਵੀ ਆ ਇਹ।
ਉਹ
ਮੈਂ ਟਾਇਰ ਦੀ ਗਾਰੰਟੀ ਹੁੰਦੀ ਐ ਕਿ ਨਹੀਂ ਹੁੰਦੀ?
ਟਾਇਰ ਦੀ ਗਾਰੰਟੀ ਹੁੰਦੀ ਆ ਬਾਈ,
ਹੁੰਦੀ ਆ ਬਈ।
ਹੁੰਦੀ ਆ,
ਵੈਸੇ ਟਾਇਰ ਦੀ ਫੁੱਲਣ ਦੀ ਗਾਰੰਟੀ ਹੁੰਦੀ ਆ, ਕੱਟ ਦੀ ਗਾਰੰਟੀ ਹੁੰਦੀ ਨਹੀਂ ਮੇਰੇ ਹਿਸਾਬ ਨਾਲ।
ਕੱਟ ਦੀ ਗਾਰੰਟੀ ਹੁੰਦੀ। ਹਾਂ, ਮੰਨਣਾ ਉਹ ਕਹਿਣਗੇ ਤਿੱਖੀ
ਪਾਟਣ ਦੀ ਗਾਰੰਟੀ ਹੁੰਦੀ ਨਹੀਂ।
ਹਾਂ, ਪਾਟਣ ਦੀ ਹੁੰਦੀ ਨਹੀਂ। ਚਲੋ ਜੇ ਕੀ ਪਤਾ ਕਰ ਦੇਣ ਹੱਲ ਹਨਾ,
ਦੇਖੋ ਮੁਸ਼ਕਲ ਹੈ।
ਪਰ ਮੁਸ਼ਕਲ ਆ ਬਾਈ।
ਉਹ ਤਾਂ ਕਹਿਣਗੇ ਕੋਈ ਤਿੱਖੀ ਚੀਜ਼ ਮਾਰਤੀ ਹੋਊਗੀ।
ਪਾਟਣ ਦੀ ਗਾਰੰਟੀ ਨਹੀਂ ਹੁੰਦੀ।
ਹੈ
ਹਾਂ, ਪਾਟਣ ਦੀ ਗਾਰੰਟੀ ਵੈਸੇ ਹੁੰਦੀ ਨਹੀਂ, ਪਰ ਐ ਗੱਡੀ ਗਾਰੰਟੀ ਜਾਂ ਨਾ ਹੋ ਸਕਦਾ।
ਬਾਕੀ ਐ ਯਾਰ ਹਲੇ ਆਪਣੀ ਕਾਰ ਸਾਲ ਵੀ ਨਹੀਂ ਹੋਇਆ ਇਹਨੂੰ।
ਹਾਂ, ਕਾਰ ਗਾਰੰਟੀ ਜਾਂ ਕੋਈ ਹੱਲ ਕਰ ਦੇਣ ਤਾਂ ਕਰ ਦੇਣ।
ਹਾਂ ਹਾਂ ਹਜੇ ਸਾਲ ਵੀ ਨਹੀਂ ਹੋਇਆ, ਹੋ ਵੀ ਸਕਦਾ।
ਆਹ ਤਾਂ ਖੁੱਲਿਆ ਹੀ ਨਹੀਂ ਨਾਟਾ ਹੈ।
ਮੈਨੂੰ ਤਾਂ ਲੱਗਦਾ ਆਹੀ ਨਾ ਹੋਵੇ ਕਿਤੇ ਉਹ
ਕੀ
ਕੀ ਆਹ ਤਾਂ ਖੁੱਲਿਆ ਹੀ ਨਹੀਂ ਯਾਰ।
ਖੁੱਲਿਆ ਪਿਆ,
ਨਹੀਂ ਖੁੱਲਿਆ ਭਰਾਵਾ,
ਲਿਆਣੀ ਕਿਤੇ ਨਾ।
ਮਾੜਾ ਜ਼ੋਰ ਮਾਰ ਫਿਰ।
ਨਹੀਂ ਖੁੱਲਿਆ।
ਗੱਲ ਕਰ, ਗੱਡੀ ਡੇਗ ਲੋਗੇ ਹੁਣ, ਜ਼ੋਰ ਨਾਲ ਬੜਾ ਮਾਰਿਓ।
ਹਾਂ,
ਖੜ ਜਾ ਫਿਰ, ਖੜ ਜਾ, ਖੜ ਜਾ।
ਨਾ, ਹੌਲੀ ਬਈ।
ਝੂਟਾ ਨਹੀਂ ਬਾਈ, ਟਾਇਰ ਸਾਰੇ ਨਟ ਖੋਲ੍ਹ ਰੱਖੇ, ਬਾਕੀ ਝਿਮਰੇ ਚੜਾ ਲਓ ਜਾ।
ਬਹੁਤ ਔਖਾ ਹੋ ਜੂ ਬਾਅਦ ਚ, ਕੋਈ ਹੱਲ ਹੀ ਨਹੀਂ। ਥੱਲੇ ਕਰ ਲਿਓ ਜੈਕ ਇਹਦੇ ਨਾਲ ਤਾਂ। ਨਾ ਬਿੱਟੂ, ਆ ਕੰਮ ਧੱਕਾ।
ਨਾ, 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 ਨਾ।
ਜਿਆਦਾ ਬਾਈ ਢਿਮਰੇ ਚੜਾ ਲਓ।
ਨਾਟੀ ਉਹ ਸੀ ਜਿਹੜਾ ਖੁੱਲਿਆ ਨਹੀਂ।
ਇੱਕ ਮਿੰਟ ਤਾਂ ਖੜ ਜਾ।
ਖੁੱਲਿਆ ਹੋਇਆ, ਖੁੱਲਿਆ ਹੋਇਆ, ਖੁੱਲਿਆ ਹੋਇਆ।
ਫੇਰ ਤਾਂ ਠੀਕ।
ਵੈਸੇ ਹੀ ਹੋ ਗਿਆ, ਕਿਤੇ ਅੜ ਗਿਆ।
ਇਸ ਤਰ੍ਹਾਂ ਵਾਲੇ।
ਲਓ ਜੀ, ਆਪਾਂ ਨੂੰ 9 ਮਿੰਟ ਤੇ 46 ਸਕਿੰਟ ਹੀ ਹੋਏ ਨੇ ਹਜੇ ਤੱਕ।
ਅੱਛਾ।
ਹਾਂ, ਆਹ ਦੇਖ ਲਓ ਬਈ, ਉਦੋਂ ਦੀ ਵੀਡੀਓ ਲਾਈ ਆ।
ਠੀਕ ਹੈ।
ਇਹ ਹੁਣ 10 ਮਿੰਟ ਹੋਣ ਵਾਲੇ ਹੋ ਗਏ। ਮੈਨੂੰ ਲੱਗਦਾ ਇਹ ਮੁੰਡੇ 15-20 ਮਿੰਟਾਂ 'ਚ ਸਾਰਾ ਕੰਮ ਕਰ ਦੇਣਗੇ।
ਤਿੰਨ ਨਟ ਹੀ ਨੇ, ਇੱਕ ਨਟ ਹੋਰ ਵੀ ਰਹਿੰਦਾ ਨਾ।
ਇੱਕ ਮੇਰੇ ਹੱਥ 'ਚ ਨਟ।
ਓਏ ਹੌਲੀ ਹੌਲੀ ਵੀਰੇ, ਹੌਲੀ ਹੌਲੀ। ਪਹਿਲਾਂ ਟਾਇਰ ਚੜਾਓ ਮੇਰੇ ਵਰਗੇ ਭਰਾ ਬਣ ਕੇ, ਜਲਦੀ ਜਾਈ ਸ਼ਰਮਾ, ਨੇੜੇ ਜਾ, ਮੈਨੂੰ ਦੇ ਦੇ। ਟਾਇਰ ਜਲਦੀ ਪਾ ਲਓ।
ਆ ਨਟ ਕਿੱਥੇ ਰੱਖੇ ਨੇ ਬਾਈ?
ਤੂੰ ਪਹਿਲੇ ਟਾਇਰ ਪਰੇ ਕਰ ਦੇ ਵੀਰ ਬਣ ਕੇ ਇਹ ਯਾਰ। ਇੱਥੇ ਛੱਡ ਦੇ ਉਹਨੂੰ ਇੱਕ ਵਾਰੀ।
ਪਰਾਂ, ਪਰਾਂ, ਪਰਾਂ।
ਹੱਬ ਹੁੱਬ ਤਾਂ ਬਈ ਸਹੀ ਹੈ ਸਾਰਾ ਕੁਛ ਨਾ।
ਬਾਕੀ ਸਾਰਾ ਕੁਝ ਸਹੀ ਹੈ।
ਲੈ ਸੁਖਬੀਰ, ਆ ਫੜੀ।
ਲੈ ਮੈਨੂੰ।
ਬਾਈ, ਇਹ ਨਟ ਨੁਟ ਕਸਣ ਦੀ ਦਿੱਕਤ ਆਪਣੀ ਹੋਰ ਕਰਨ ਦੀ, ਅਲਾਏ 'ਚ ਹੀ ਆਉਂਦੀ ਹੁੰਦੀ ਆ ਇਕੱਲੀ। ਇਹ ਟਾਇਰ, ਇਹ ਰਿਮਾਂ 'ਚ ਨਹੀਂ ਆਉਂਦੀ ਹੁੰਦੀ। ਹੈਂ, ਇਹ ਰਿਮਾਂ 'ਚ ਨਹੀਂ ਆਉਂਦੀ ਹੁੰਦੀ।
ਥੋੜਾ ਜੈਕ ਮਤਲਬ ਹੋਰ ਚੱਕਣਾ ਪਊ।
ਮੈਨੂੰ ਲੱਗਦਾ ਬਿੱਟੂ ਤਾਂ ਪੈਣਾ ਹੀ ਨਹੀਂ।
ਮੈਂ ਤਾਂ ਆਪ ਲੱਗਦਾ ਜੈਕ ਹੀ।
ਵੀਰੇ, ਇੱਕ ਟਾਇਰ ਪੈ ਗਿਆ ਵੀਰੇ, ਪੈ ਗਿਆ ਬਿੱਟੂ, ਨੀਵਾਂ ਉੱਚਾ ਕਰ ਟਾਇਰ।
ਦੇਖਣ ਦੇ।
ਚੱਕਣਾ ਪਊ ਟਾਇਰ, ਜੈਕ ਨੀਵਾਂ ਕਰਨਾ ਪਊ ਵੀਰੇ।
ਖੜ ਜਾ, ਖੜ ਜਾ, ਕਾਹਨੂੰ ਕਰਨਾ ਪਊ।
ਨਾ ਨੀਵਾਂ, ਖੜ ਜਾ, ਖੜ ਜਾ।
ਹਾਂ, ਹਾਂ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ ਬਾਈ, ਬਸ।
ਲੈ ਨਟ ਪਾਓ ਮਿੰਟ ਪਰ।
ਲੈ ਫੜਾਓ ਵੀ ਨਟ।
ਆ ਬਾਈ, ਆ ਫੜਾ, ਫੜਾ। ਸਲਿੱਪ ਸਲੁੱਪ ਜਾਂ ਨਟ ਵੀ ਪੈ ਜੂ ਬਾਈ ਹੁਣ ਤਾਂ।
ਆ ਸੀਗਾ ਸਲਿੱਪ ਵਾਲਾ ਤੁਹਾਡਾ।
ਇਹੀ ਪਾ ਦੇ ਪਹਿਲਾਂ, ਕੋਈ ਗੱਲ ਨਹੀਂ।
ਆ ਚੱਕ ਕੇ ਨਾ, ਟਾਇਰ ਚੱਕ ਕੇ ਜਮਾਂ ਸੈਂਟਰ ਜਿਹਾ ਬਣਾ ਕੇ ਪਾਇਆ ਇਹਨਾਂ ਦਾ।
ਜਦੋਂ ਆਪਾਂ ਨਟ ਕੱਸਦੇ ਨਾ ਬਾਈ, ਜੈਕ ਲਾਹ ਲਿਓ ਚੰਗਾ ਕਿਤੇ। ਆਹ ਪਿਆ ਬਾਈ, ਤਿੰਨ ਨਟ ਆਹ ਪਏ ਨੇ। ਹੁਣ ਤਾਂ ਆਪ ਹੀ ਬਣ ਜੂ। ਹਾਂ, ਹਾਂ, ਇਹ ਅੱਗੋਂ ਤਿੱਖੇ ਹੀ ਹੁੰਦਾ ਨਟ।
ਯਾਰ, ਸਾਰੇ ਨਟ ਹੀ ਬਈ ਖਰਾਬ ਹੋ ਗਏ, ਦੇਖੀ। ਆ ਵੀ ਖਰਾਬ ਹੋ ਗਿਆ।
ਇਹ ਬਾਈ ਅਲਾਇਆਂ ਦੇ ਵਿੱਚ ਆਈਂ ਹੁੰਦਾ, ਅਲਾਇਆਂ ਦੇ ਵਿੱਚ ਆਈਂ ਹੁੰਦਾ। ਅਲਾਏ 'ਚ ਨਾ ਜਿਹੜਾ ਲਾਇਆ।
ਮੈਂ ਕਹਿੰਦਾ ਸਾਰੇ ਲਾਏ ਵੀ ਲਵਾ ਕੇ ਨਾ ਕਰਾ
ਆਹ ਕਰਾਉਣੇ ਪੈਣਗੇ ਵੀਰੇ। ਪਰ ਬਾਈ ਇਹ ਹੈ ਨਾ, ਟਾਇਰ ਕਦੇ ਯਾਰ ਇਹ ਹੁੰਦਾ ਨਹੀਂ ਹੁੰਦਾ। ਇੱਕ ਬਿੱਟੂ ਆ ਪਿਆ ਬਾਈ।
ਪਾਟਿਆ ਬੜਾ ਬੜਾ, ਕੋਈ ਮਾੜੀ ਮੋਟਾ ਪਾਟ ਜਾਂਦਾ, ਉਹਦਾ ਗੱਲ ਵੱਖਰੀ ਸੀ ਨਾ।
ਜੇ ਉਂਝ ਗਿਣਤੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ?
ਬਸ ਕਰ, ਨਾ, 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 ਪਾਟਿਆ ਨਹੀਂ, ਪੈਂਚਰ ਹੋਇਆ, ਪੈਂਚਰ ਹੋਇਆ, ਪੈਂਚਰ ਹੋਇਆ।
ਉਹ ਪੜਾਕੇ, ਫਿਰ ਮੈਂ ਪੜਾਕੇ
ਮੈਂ ਇੱਥੇ ਹੀ ਬੈਠਾ ਸੀ ਮੈਂ।
ਪੈਂਚਰ ਤੇ ਇੰਨਾ ਪੜਾਕਾ ਦੇਣਾ।
ਓ ਬਾਈ, ਮੈਂ ਕਿਹਾ ਜੇ ਪਾਟਿਆ ਹੋਇਆ ਨਾ ਜਿਵੇਂ, ਮੈਂ ਕਿਹਾ ਟਾਇਰ ਰਿੰਬ ਵੱਜਦਾ ਥੱਲੇ, ਪਰ ਰਿੰਬ ਬਾਅਦ ਚ ਵੱਜਣ ਲੱਗ ਗਿਆ ਸੀਗਾ।
ਉਹਦੀ ਵੱਜਣ ਲੱਗ ਗਿਆ ਸੀ।
ਪੈਂਚਰ ਦਾ ਤਾਂ ਹਜੇ ਨਿਕਲਣੀ ਨਹੀਂ ਸੀ, ਹਵਾ ਨਿਕਲਦੀ।
ਉਹਦਾ ਮੈਂ ਤਾਂ ਨਹੀਂ ਰੋਕੀ, ਮੈਂ ਕਿਹਾ ਪੁਲ ਦੇ ਉੱਪਰ ਹੈ, ਗੱਡੀ ਥੱਲੇ ਤਾਂ ਲੱਗ ਹੀ ਜਾਣੀ ਪਊ ਆਪਾਂ ਨੂੰ।
ਬਿੱਟੂ ਕਹਿੰਦਾ ਬਾਈ ਇੱਕ ਨਹੀਂ ਹੋਇਆ, ਸਾਰੇ ਹੋ ਗਏ। ਹੈਂ? ਕਹਿੰਦਾ ਜੇ ਉਂਝ ਗਿਰਦੀ ਤਾਂ ਚੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ?
ਇੱਕ ਨਟ ਵੀਰ ਬਿੱਟੂ ਜੀ ਹੋਰ ਹੈ।
ਹੈਗਾ ਜੀ ਮੇਰੇ ਕੋਲੇ।
ਚੜਾਓ।
ਬਾਈ ਹੁਣ ਆਪਾਂ ਘਰ ਦੇ ਨੇੜੇ ਜਾ ਕੇ ਜੇ ਆਪਾਂ ਤਾਂ ਨਹੀਂ ਜ਼ਿਆਦਾ ਡਰ ਜਿਹਾ ਲੱਗਦਾ ਪਿਆ ਹਨਾ। ਜੇ ਤਾਂ ਹੁੰਦੇ ਜ਼ਿਆਦਾ ਪਿੱਛੇ ਯੂਪੀ ਚ ਹੁੰਦੇ, ਐਮਪੀ ਚ ਹੁੰਦੇ, ਫੇਰ ਔਖਾ ਹੋ ਜਾਂਦਾ।
ਹਾਂ, ਇਹ ਉਹ ਸਿੰਗਲ ਜੇ ਰੋਡ ਤੇ ਜਿਹੜੇ ਆਪਾਂ ਲੰਘ ਕੇ ਆਏ।
ਦੇਖੋ ਵੀਰੇ, ਕਰ ਤਾਂ ਉੱਥੇ ਵੀ ਕੁਝ ਨਹੀਂ ਸਕਦੇ ਸੀਗੇ।
ਨਹੀਂ ਕਰ ਤਾਂ ਕੋਈ ਨਹੀਂ ਸਕਦੇ, ਫਿਰ ਵੀ ਏਰੀਆ
ਕਰਨਾ ਤਾਂ ਉੱਥੇ ਵੀ ਆਹੀ ਕੁਛ C.
Jack down, jack down, jack down, jack down, jack down.
ਕਰਨਾ ਤਾਂ ਇਹੀ ਕੁਛ ਸੀ, ਪਰ ਫਿਰ ਵੀ ਫਰਕ ਤਾਂ ਹੁੰਦਾ।
ਆਪਦੇ ਏਰੀਏ ਦਾ ਯਾਰ ਫਰਕ ਤਾਂ ਹੁੰਦਾ।
ਇੱਕ ਵਾਰੀ ਥੋੜਾ ਜਿਹਾ ਡਾਊਨ ਕਰੋ,
ਬਸ ਟਾਇਰ ਤੇ ਦਾਬ ਦੇ ਦਿਓ ਕੱਲੀ।
ਅੱਜ ਤਾਂ ਨਟ ਖੁੱਲ ਗਿਆ, ਤੂੰ ਐ ਸ਼ੁਕਰ ਮਨਾ ਜੇ ਆ ਨਟ ਜਿਹਾ ਲਾ ਖੁੱਲਦਾ ਬਾਈ ਵਾਲਾ, ਬਾਈ ਜੱਸ ਵਾਲਾ ਹਨਾ।
ਫੇਰ ਕੀ ਸੋ ਜਾਂਦੇ ਕੰਬਲ ਹੈਗੇ, ਸਵੇਰੇ ਦੇਖਦੇ ਆਪਾਂ ਜਾਂ
ਬਾਈ ਜੱਸ ਵਾਲਾ ਕੋਈ ਕਸੂਰ ਨਹੀਂ ਇਹਦੇ ਵਿੱਚ, ਬਾਈ ਜੱਸ ਵਾਲਾ ਕਸੂਰ ਨਹੀਂ ਹੈ।
ਆ ਯਾਰ ਆ ਖੁੱਲੂ
ਇਹਦਾ ਕੱਪ ਜਿਹਾ ਕੱਢ ਦੇ ਬਾਈ, ਇੱਧਰ ਦੀ ਮਾਰ, ਕੋਈ ਚੀਜ਼ ਮਾਰ ਇੱਧਰ ਦੀ।
ਆਹੀ ਬਾਈ, ਆਹ ਕੇ ਨਾ ਵੀ ਲੈ ਗਿਆ ਸੀ ਕੋਈ ਕੱਢ ਕੇ, ਇਹ ਵਣ ਨਿਕਲਦੇ ਇਹਨਾਂ ਦੇ।
ਅੱਛਾ ਕਿ ਮਾਰ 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 ਮਾਰ।
ਹੋਰ
ਨਹੀਂ ਤਾਂ ਬਾਅਦ 'ਚ ਕਰਾਂਗੇ।
ਆ ਸ਼ਰਮਾ ਜੀ, ਮਹਿੰਦਰਾ ਵਾਲਿਆਂ ਨੂੰ ਮਾੜਾ ਸਮਝਾਓ ਵੀ ਇਕੱਲੇ ਲੋਗੋ ਚੇਂਜ ਕਰਨ ਤੋਂ ਗੱਲ ਨਹੀਂ ਬਣਨੀ, ਮਾੜਾ ਜਿਹਾ ਗੱਡੀਆਂ 'ਚ ਵੀ ਸੁਧਾਰ ਕਰੋ।
ਬੇਸ਼ੱਕ ਲੱਖ ਹੋਰ ਮਹਿੰਗੀ ਕਰ ਦੋ, ਕੁਆਲਿਟੀ ਦੇਣੀ ਪਊਗੀ।
ਹਾਂ, ਆ ਕੱਲੇ
ਚਾਬੀਆਂ, ਪਾਨੇ, ਨਟ ਇੰਨੇ ਘਟੀਆ ਕੁਆਲਿਟੀ ਆ।
ਆਹ ਕੱਲੇ ਤਿਤਲੀਆਂ ਲਾਏ ਤੋਂ ਗੱਲ ਨਹੀਂ ਬਣਨੀ। ਆ ਫੜੋ ਜੀ। ਸੁਖਬੀਰ ਬਰਨਾਲੇ ਦੀ ਬਹੁਤ ਵੱਡੀ ਹਿੰਮਤ ਹੈ ਮੇਰੇ ਵੀਰ ਦੀ, ਥੱਕਿਆ ਦਾ ਪਿਆ ਗਾ।
ਟਾਇਰ ਹੀ ਸਾਰਾ ਸੁਖਬੀਰ ਨੇ ਚੇਂਜ ਕੀਤਾ।
ਸੁਖਵੀਰ ਬਰਨਾਲੇ ਵਾਲੇ ਦੀ ਬਹੁਤ ਵੱਡੀ ਦੇਣ ਹੈ ਟਾਇਰ ਲਾਉਣ ਚ।
ਰੋਡ ਯਾਰ ਹਜੇ ਹੀ ਪੂਰਾ ਚੱਲੀ ਜਾਂਦਾ ਨਾ ਇਹ।
ਲੈ ਜੱਸ ਇੱਕ ਵਾਰੀ ਹੋਰ ਕਹਦੇ ਵੀ ਗੁਲਾਬ ਸਿੱਧੂ ਦੇ ਪਿੰਡ ਦਾ ਮੁੰਡਾ, ਚੰਗਾ ਪਿੰਡ ਦਾ ਮੁੰਡਾ।
ਗੁਲਾਬ ਸਿੱਧੂ ਦਾ ਪਿੰਡ ਦਾ ਮੁੰਡਾ, ਫਰਮਾਈ ਤੋਂ ਮੇਰਾ ਵੀਰ ਹੈ।
ਅਮਨਦੀਪ ਉਹ ਪਾਣੀ ਵਾਲੀ ਬੋਤਲ ਚੱਕੀ, ਪਾਣੀ ਵਾਲੀ ਬੋਤਲ ਹੈ।
ਆ ਬਈ ਹੱਥ ਲਗਾਇਓ, ਹੱਥ ਤੁਹਾਡੇ। ਪਾਣੀ ਦਾ ਕੈਂਪਰ ਪਿਆ ਵੀਰੇ,
ਓਏ ਉਹ ਇੱਥੇ ਬਾਹਲਾ ਰੇਤਾ ਜਿਹਾ ਲੱਗ ਜੂ ਅੰਦਰ।
ਕਸਤਾ ਟਾਇਰ
ਟਾਇਰ ਤਾਂ 1 ਮਿੰਟ ਦਾ ਕੰਮ ਖੱਬੇ ਹੱਥ।
ਮਾੜਾ ਜੱਕ ਖਿਲਾ ਦਿਓ, ਬਚਾ ਥੱਕ ਗਿਆ।
ਉਹ ਥੱਲੇ ਲੱਗਦਾ,
ਬਸ ਥੱਲੇ ਲੱਗ ਗਿਆ।
ਗੁਲਾਬ ਸਿੱਧੂ ਦੇ ਪਿੰਡ ਦਾ ਮੁੰਡਾ ਥੱਕ ਗਿਆ।
ਪਹਿਲਾਂ ਨਟ ਕੱਸ ਲਓ, ਉਹ ਪਹਿਲਾਂ ਨਟ ਕੱਸ ਲਓ।
ਥੱਲੇ ਲੱਗਦਾ ਬਈ, ਥੱਲੇ ਲੱਗਦਾ।
ਲੱਗ ਗਿਆ, ਲੱਗ ਗਿਆ।
ਹਾਂ, ਥੱਲੇ ਲੱਗਦਾ।
ਉਹ ਪੱਥਰ ਲੱਗ ਗਿਆ, ਜੱਕ ਦਾ ਸੌਖਾ ਨਿਕਲੂ, ਜੱਕ ਦਾ ਫਿਰ ਸੌਖਾ ਨਿਕਲਣਾ ਚਾਹੀਦਾ।
ਤੇ ਲੇਖ ਤੇ ਕੀ ਕਹਿੰਦਾ ਸੀ ਬਾਈ? ਕਹਿੰਦਾ ਦੋ ਵਾਰੀ ਐਂ ਕਹਿੰਦਾ ਗੁਲਾਬ ਸਿੱਧੂ ਦੇ ਪਿੰਡ ਦਾ ਮੁੰਡਾ।
ਓਏ ਆਹ ਥੱਲੇ ਲੱਗਦਾ, ਆਹ ਥੱਲੇ ਲੱਗਦਾ।
ਉਹ ਪਹਿਲੇ ਨਟ ਤਾਂ ਕੱਸ ਲਓ ਯਾਰ।
ਕੋਈ ਚੱਕਰ, ਨਟ ਤਾਂ ਕਰ ਦਿਆਂਗੇ, ਨਟ ਤਾਂ ਫਿਰ ਵੀ ਕਹਿ ਜਾਣ, ਕੋਈ ਗੱਲ।
ਸੁਖਵੀਰ ਆ ਲੱਗ ਗਿਆ ਟਾਇਰ ਥੱਲੇ ਹੈ,
ਨਟ ਕਸੋ ਬਾਈ, ਨਟ ਨਟ ਨਟ।
ਬਸ ਉਹਨੂੰ ਆ ਕੱਢ ਲੈ ਫਿਰ, ਐਂ ਖੋਲ ਦੇ। ਖੁੱਲ ਜੂ ਆ, ਖੁੱਲ ਜੂ।
ਐ ਨਹੀਂ ਖੁੱਲਦਾ। ਬਾਨਾ ਕੱਢੋ, ਸੱਟ ਲਾ ਮਿੱਟੂ, ਸੱਟ ਮਰਵਾਏ ਨਾ ਯਾਰ।
ਉਹ ਸੁਖਵੀਰ ਕੱਢ ਦੇਣਾ ਬਈ ਯਾਰ, ਤੂੰ ਐ ਕਰ ਕੀ ਮਾੜਾ
ਇੱਕ ਵੀ ਤੁਸੀਂ ਪਾਨਾ ਨਵਾਂ ਲਿਆਓ ਇਹ, ਮੈਂ ਵੀ
ਹੈ
ਓਏ ਆਹ ਤਾਂ ਨਿਕਲ ਜੂਗਾ।
ਕੱਢ ਯਾਰ ਇੱਥੋਂ।
ਗੱਡੀ ਨਵਾਂ ਰੱਖਿਆ ਲਿਆ ਕੇ ਚੀਜ਼ ਚੜਾਉਂਦਾ।
ਉਹ ਐ ਨਹੀਂ ਯਾਰ, ਇਹਨੂੰ ਖੋਲ, ਹੱਥ ਨਾਲ ਖੋਲਣਾ ਬਈ।
ਹੈ
ਓਏ ਨਟ ਤਾਂ ਕਰ ਦੇ।
1 ਮਿੰਟ ਦਾ ਖੜ ਜਾ ਬਈ ਯਾਰ, ਲਿਬੜਿਆ ਹੱਥ ਕਾਹਤੋਂ ਲਈ ਜਾਂਦਾ ਯਾਰ।
ਜੇ ਟਾਇਰ ਮੇਰੇ ਤੋਂ ਤਾਂ ਲਿਬੜੀ ਨਹੀਂ, ਮੈਂ ਕਿਹੜਾ ਡੱਕਾ ਤੋੜਿਆ।
ਪਾਣੀ ਹੈਗਾ?
ਪਾਣੀ ਦਾ ਕੈਂਪਰ ਭਰਿਆ ਪਿਆ।
ਆ ਡੈਟੋਲ ਦੇ ਮੜੀ ਸੁਖਵੀਰ।
ਸ਼ਰਮਾ ਜੀ, ਆ ਡੈਟੋਲ ਲੈ ਕੇ ਆਓ ਮਾੜੀ।
ਲਓ ਜੀ ਮੁੰਡੇ, 15 ਮਿੰਟ ਹੋ ਗਏ। 15 ਮਿੰਟਾਂ ਦੇ ਵਿੱਚ ਬਾਈਆਂ ਨੇ ਟਾਇਰ ਖੋਲ੍ਹ ਕੇ ਕੱਸਤਾ।
ਇਹਦਾ ਵਿੱਚ ਗੱਲਾਂ ਕਰ
ਸ਼ਰਮਾ ਜੀ ਪਾਣੀ ਲਿਆ ਹੈ, ਮੁੰਡੇ ਥੱਕ ਗਏ ਕਹਿੰਦੇ, ਕੌਡੀਆਂ ਪਾਉਂਦੇ।
ਠੰਡ ਲੱਗੀ ਜਾਂਦੀ ਹੈ। ਇਹਦਾ ਹੱਥ ਧੋਣੇ ਮੁੰਡਾ ਕਹਿੰਦਾ।
ਬਿੱਟੂ ਨੂੰ ਸਫਾਈ ਬਹੁਤ ਪਸੰਦ ਆ ਨਾ।
ਉਂਝ ਵੈਸੇ ਜਿਵੇਂ ਆਪਾਂ ਬਿੱਟੂ ਨੂੰ ਕੱਲ ਦੇ
ਹਾਂ,
ਓਏ ਜੇ ਜੇ ਕਿਤੇ ਬੜੀ ਤੇਜ਼ ਹੁੰਦੀ ਧਵਾਤੇ ਸੀ ਹੱਥ ਬਾਈ ਨੇ।
ਗਾਲਾਂ ਕੱਢੀ ਜਾਂਦੇ ਸੀ, ਆਪਾਂ ਬਿੱਟੂ ਨੂੰ ਕੱਲ ਦੇ ਗਾਲਾਂ ਕੱਢੀ ਜਾਂਦੇ ਸੀ, ਕੁਝ ਨਹੀਂ ਕਰਦਾ, ਗੱਡੀ ਨਹੀਂ ਚਲਾਉਂਦਾ, ਸਾਰਾ ਮੁੱਲ ਮੋੜਤਾ ਅੱਜ।
ਹਾਂ, ਸਾਰਾ ਮੁੱਲ ਬਈ ਸਾਰਾ
ਟਾਇਰ ਆਪਾਂ ਨੂੰ ਹੱਥ ਨਹੀਂ ਲਾਉਣਾ ਪਿਆ।
ਜਮਾ ਸਿਰਾ। ਬਿੱਟੂ ਇੱਕ ਵਾਰੀ ਉੱਤੇ ਚੜ ਕੇ ਬਾਈ ਜ਼ੋਰ ਨਾਲ ਪਾਣੇ ਕੱਸ ਦੀ ਨਟ।
ਚੰਗੀ ਤਰ੍ਹਾਂ ਕੱਸਦੀ।
ਹਾਂ, ਨਾ ਨਾ ਵੀਰੇ, ਜਾਣ ਜੇ ਢਿੱਲਾ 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 ਹੋ ਜਾਂਦਾ ਹੁੰਦਾ।
ਯਾਰ ਬਾਈ ਯਾਰ ਹੱਥਾਂ ਦੀ ਐਂ ਆ ਨਾ, ਉੱਤੇ ਚੜਨ ਦੀ ਲੋੜ ਹੀ ਨਹੀਂ। ਹਾਂ,
ਇਹਦਾ ਟਾਇਰ ਵੀ ਬਹੁਤ ਤਕੜਾ ਸੀ।
ਪਰ ਸੋਹਣੀ ਲੱਗਦੀ ਆ, ਇੱਕ ਟਾਇਰ ਆਏ ਦਾ ਇੱਕ ਆਏ ਦਾ।
ਇਹਦਾ ਬਾਈ ਸ਼ਰਮਾ ਜੀ ਇਹ ਕੱਲ ਨੂੰ ਕਰਾ ਦਿਓ ਚੰਗਾ, ਮੈਨੂੰ ਐ ਪਸੰਦ ਨਹੀਂ ਹੈਗੀਆਂ ਇਹ ਚੀਜ਼ਾਂ। ਹਾਂ
ਉਹਨੇ ਦਿਨੇ ਚਲਾਉਂਦਾ ਨਹੀਂ।
ਨਾ ਉਹਨੇ ਵੀ ਨਹੀਂ।
ਤੇ ਬਿੱਟੂ ਜੀ ਇੱਕ ਪਾਨਾ ਤੇ ਛੇ ਆਹ ਨਟ ਜੇ ਨਵੇਂ ਲਿਆਇਓ।
ਹਾਂਜੀ ਇਹ ਬਾਈ ਆਪਾਂ ਹਜੇ 4 ਸਾਲ ਪੁਰਾਣੇ ਆ ਕੰਪਨੀ ਵਾਲਿਆਂ ਦੇ, ਚੰਗਾ ਕਹਾਂਗੇ ਉਹਨਾਂ ਨੂੰ।
ਅੱਛਾ ਯਾਰ, ਪਰ ਕੰਪਨੀ ਮੈਨੂੰ ਲੱਗਦਾ ਨੀ ਟਾਇਰ ਬਦਲ ਦੇਣਗੇ।
ਸੁਣਦੇ ਨਹੀਂਗੇ ਨਾ ਨਾ,
ਚੱਲ ਕੋਈ ਗੱਲ ਨਹੀਂ, ਫਿਰ ਚੁੱਪ ਕਰ ਜਾਂਗੇ, ਫਿਰ ਕਹਿ ਦਾਂਗੇ ਸਹੁਰੇ ਨਾਲ ਲੜਾਈ ਹੋ ਗਈ।
ਬਿੱਟੂ ਸੈੱਟ ਕਰਕੇ ਲਾ, ਉੱਤੇ ਚੜ, ਇੱਥੇ ਇੱਥੇ ਜ਼ੋਰ ਮਾਰ।
ਚੰਗੀ ਤਰ੍ਹਾਂ ਕੱਸਣੇ ਪੈਣਗੇ।
ਆਹ ਦੇਖ ਯਾਰ ਟੇਢਾ ਹੋ ਜਾਂਦਾ ਪਾਨਾ।
ਟੇਢਾ ਤਾਂ
ਓਏ ਹੋਊਗਾ ਬਾਈ ਪਾਨਾ ਇੰਨਾ ਕਿ ਪਾਨਾ ਹੀ ਇਹੋ ਜਿਹਾ ਹੁੰਦਾ ਇਹ।
ਰੋਜ਼ ਐਂ ਕੱਸਦਾ ਮੰਨ ਜਾਏਗਾ।
ਐ ਨਹੀਂ ਕੱਸੇ ਜਾਂਦੇ ਹੁੰਦੇ ਕਦੀ, ਕਮਾਲ ਕਰੀ ਜਾਂਦਾ।
ਬਿੱਟੂ ਯਾਰ ਮਨ ਖੜਾ ਕਦੇ ਇੱਕ ਢਿੱਲਾ ਰਹਿ ਗਿਆ, ਮਾੜੀ ਐਂ ਕਰ ਕਰਕੇ ਦੱਸ।
ਹਾਂ
ਜਰਕ ਤਾਂ ਤੈਨੂੰ ਮਾਰਨੀ ਪਊ ਇੱਕ ਵਾਰੀ। ਉੱਤੇ ਚੜ ਬਈ।
ਫਿਰ ਐਂ ਫੜ ਕੇ ਰੱਖੋ ਹੱਥ ਨਾਲ, ਇੱਥੋਂ ਫੜ ਕੇ ਰੱਖੋ ਐ। ਲਓ ਜੀ, ਇੱਥੇ ਫੜ ਕੇ ਰੱਖੋ।
ਲਓ ਜੀ ਲਓ,
ਇਹ ਤੇ ਹੱਥ ਕੰਮ ਕਰੂਗਾ ਹੁਣ, ਇਹ ਆ ਲੈ ਕਰੂ ਹੱਥ ਕੰਮ ਇਹਦਾ।
ਕਰਦਾ ਹੀ ਨਹੀਂ। ਕਰ ਗਿਆ ਕਰ ਗਿਆ, ਥੋੜਾ ਜਿਹਾ ਕਰੇ।
ਤੈਨੂੰ ਤਾਂ ਹੀ ਤਾਂ ਕਹਿਣਾ ਮਾੜਾ ਜਿਹਾ, ਉਦੋਂ ਖੋਲਿਆ ਵੀ ਆਪਾਂ ਹੀ ਸੀ ਇਹ।
ਲੈ
ਬਿੱਟੂ ਡਰ ਕੇ ਜਨਾਓ ਕਰ ਮੇਰੇ ਭਰਾ ਬਣ ਕੇ ਯਾਰ, ਜ਼ੋਰ ਮਾਰ ਪੂਰਾ।
ਉਹ ਬਾਈ ਕਿਉਂ ਜੱਸੂ ਟੈਨਸ਼ਨ ਲੈਣਾ ਯਾਰ।
ਬਾਈ ਨਟ ਤੇ ਦਾ ਵੀ ਨਹੀਂ ਪਈ, ਮੇਰੀ ਸ਼ਰਤ ਹੈ।
ਮੈਂ ਨਾ ਵੱਡੀ ਮਸ਼ੀਨ ਦੇ ਟਾਇਰ ਹੱਥਾਂ ਨਾਲ ਲਗਾ ਦਿੰਨਾ।
ਨਾ ਨਾ ਨਾ, ਉਹ ਗੱਲ ਕਾਹਨੂੰ ਬਣੀ ਹੈ ਤੇਰੇ ਚ, ਉਹ ਗੱਲ ਕਾਹਨੂੰ ਹੈ ਕੁਆਲਿਟੀ ਹੁਣ।
ਆ ਦੋ ਨਟ ਢਿੱਲੇ ਸੀ ਬਸ ਉਤਲੇ, ਇੱਕੋ ਪਰਲਾ ਢਿੱਲਾ, ਥੋੜਾ ਨੀਵਾਂ ਰੱਖ ਬਾਈ ਇਹਨੂੰ।
ਆ ਫੋਨ ਆਈ ਜਾਂਦਾ ਬਈ ਯਾਰ।
ਆ ਫੋਨ ਆਈ ਆ। ਚੱਲ ਚੱਲ
ਨਟ ਤਾਂ ਬਈ ਢਿੱਲਿਆ ਸਾਰੇ ਹੀ।
ਸਾਰਿਆਂ ਦੇ ਮਾਰ। ਚੱਲ
ਹਾਂ
ਮੈਂ ਦੱਸਦਾ ਸ਼ਰਮਾ ਜੀ, ਜੇ ਪਾਨਾ ਥੋੜਾ ਟੇਢਾ ਹੁੰਦਾ ਨਾ, ਇੱਕ ਮਿੰਟ ਥੱਲੇ ਨਾਲ ਪੰਨ ਥੱਲੇ ਕਰ ਦਿਓ।
ਬਸ ਕੋਈ ਗੱਲ ਨਹੀਂ, ਹੁਣ ਬਣੀ ਜਾਂਦੀ ਗੱਲ, ਬਣੀ ਜਾਂਦੀ। ਚੱਲ ਚੱਲ
ਮਾੜੀ ਜਰਕ ਮਾਰਿਆ ਕਰ, ਜਰਕ ਮਾਰ।
ਬਾਈ ਜਰਕੀ ਐ।
ਕੋਈ ਕੋਈ
ਹਾਂ ਮਾੜਾ ਦੁਬਾਰੇ ਲਾਈਂ ਇੱਥੇ।
ਬਿੱਟੂ, ਮਾਰ ਮਾੜਾ ਜ਼ੋਰ ਯਾਰ, ਇਹ ਗੱਲ ਨਹੀਂ ਬਣਦੀ।
ਬਾਈ ਯਾਰ,
ਇੱਥੋਂ ਪਾਨਾ ਘੁੰਮਣ ਵਾਲਾ ਕਰਤਾ।
ਬਸ ਠੀਕ ਹੈ ਫਿਰ।
ਐਂ ਕਰ, ਹੁਣ ਉਹ ਪਰਲਾ ਕਸੂ। ਲੈ ਮੇਰੇ ਹੱਥ ਧਵਾ ਪਹਿਲਾਂ, ਮੈਂ ਉਹ ਪਰਲਾ ਲਾਵਾਂ। ਇੱਕ ਕੱਲੇ ਮੇਰੇ ਮੇਰੀ ਧਵਾਈ ਜਾਂਗਾ।
ਬਿੱਟੂ ਦੇ ਹੱਥ ਹੁੰਦੇ ਆ ਸੁੱਚੇ।
ਖੜ ਜਾ, ਖੜ ਜਾ ਇੱਧਰ।
ਓ ਬਿੱਟੂ ਯਾਰ, ਨਖਰਾ ਬਾਹਲਾ ਕਰਦਾ। ਆਪਣੇ ਬਾਈ ਬਿੱਟੂ ਦੇ ਹੱਥ ਸੁੱਚੇ ਹੋ ਰਹੇ ਨੇ।
ਡੈਟੋਲ ਨਹੀਂ ਲਿਆਤਾ ਤੂੰ?
ਡੈਟੋਲ ਮੰਗਾਉਣੇ ਆ।
ਬਸ।
ਸੁਖਵੀਰ, ਇੱਧਰ ਡੈਟੋਲ ਪਿਆ ਹੋਊ ਕਿਤੇ, ਇੱਥੇ ਲੈ ਕਿਤੇ ਚੱਕ ਕੇ।
ਐਂ ਕਰ, ਮਾੜਾ ਲਾਈਂ ਬਈ ਇੱਧਰ।
ਓਏ ਫੇਰ ਚੱਕੀ ਵੀਰੇ।
ਓ ਬਾਈ, ਉਹੀ ਕੱਸਦਾ ਮੈਂ।
ਜਿਹੜਾ ਸਮਾਨ ਰੱਖਣਾ।
ਬਸ ਉਹ ਪਰਨਾ ਤੇ ਆ ਗਿਆ, ਚੱਕ ਲਿਆ।
ਦੋ ਬੰਨੇ ਦੋਨੇ ਸਾਰੇ ਸੰਦ ਸਾਫ਼ ਕਰਕੇ ਆਏ। ਸੋ ਇੱਧਰ ਲਈ ਓਏ।
ਆ ਗਿਆ ਬਾਈ, ਆ ਗਿਆ, ਆ ਗਿਆ।
ਆ ਫੜ ਕੇ ਰੱਖੀਂ।
ਥੱਲੋਂ ਪਾਤਾ।
ਥੱਲੋਂ ਦਾ ਪਾਤਾ। ਪਹਿਲਾਂ ਪਰਲੇ ਪਾਸੇ ਖੋਲ੍ਹੇ ਸੀ ਨਾ ਆਪਾਂ।
ਹਾਂਜੀ, ਹਾਂਜੀ, ਸਹੀ ਹੈ, ਟਾਇਰ ਚੜ੍ਹਨ ਲੱਗ ਜੂ ਤਾਂ।
ਚੜ੍ਹਨ ਲੱਗ ਗਿਆ।
ਸ਼ਰਮਾ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਾ ਕੋਈ ਟੈਨਸ਼ਨ ਨਹੀਂ, ਇਹ ਤਾਂ ਐਕਸਪੀਰੀਅੰਸ ਹੈ, ਹੋ ਗਿਆ, ਪਤਾ ਲੱਗ ਗਿਆ ਵੀ ਟਾਇਰ ਇੱਥੋਂ ਕਿਵੇਂ ਉਤਾਰਨਾ ਹੈ। ਚਲੋ ਪਰਮਾਤਮਾ ਬਚਾ ਲਈ।
ਅੱਛਾ ਯਾਰ। ਚਲੋ ਸਟਿੱਪਣੀ ਲਾਹੁਣੀ ਸਿੱਖ ਗਏ।
ਸਟਿੱਪਣੀ ਲਾਹੁਣੀ ਸਿੱਖ ਗਏ।
ਇਹਦੀ ਖੁਸ਼ੀ ਹੈ।
ਨਹੀਂ, ਖੁਸ਼ੀ ਵਾਲੀ ਗੱਲ ਵੀ ਨਹੀਂ ਹੈਗੀ।
ਇੰਨੀ ਖੁਸ਼ੀ ਵੀ ਨਹੀਂ ਹੈਗੀ।
ਖੁਸ਼ੀ ਵਾਲੀ ਗੱਲ ਵੀ ਨਹੀਂ ਹੈਗੀ।
ਦੇਖੀਂ ਬਾਈ, ਕਿੰਨੇ ਕੁ ਰਹਿ ਗਿਆ?
ਰਾਤ ਦੇ 11।
ਇਹਦਾ ਵੀਰ ਜੀ ਟਾਇਟ ਹੋ ਜਾਊਗਾ।
ਤੇ ਠੰਡ ਬਹੁਤ ਲੱਗੀ ਜਾਂਦੀ ਹੈ, ਟੇਢਾ ਜਿਹਾ ਆਉਂਦਾ ਟਾਇਰ।
ਟਾਇਰ ਤਾਂ ਟੇਢਾ ਹੀ ਆਊਗਾ, ਬੈਲੈਂਸ ਉੱਤੇ ਜਾ ਕੇ ਬਣੂ।
ਮਾੜਾ ਟਾਇਰ ਸਵਾਰ ਕੇ ਲਾ ਦਿਓ, ਕਿਤੇ ਤੁਰੀ ਜਾਂਦੀ ਦੇ ਪਿੱਛੇ ਹੀ ਰਹਿ ਜਾਏ।
ਬਾਈ ਮੁੱਲ ਮੋੜ ਕੇ ਆਊਂਗਾ ਆਪਦਾ ਮਿਹਨਤ ਦਾ ਇਹ। ਜਿੰਨੀਆਂ ਗਾਲਾਂ ਗੂਲਾਂ ਲੈਤੀਆਂ ਸੀ ਨਾ ਸਾਰੇ ਟੂਰ ਤੇ।
ਤੈਨੂੰ ਗੱਲ ਦੱਸਾਂ ਇੱਕ?
ਹਾਂ।
ਢੂਈ ਜੀ ਦੁਖਣ ਲੱਗੀ।
ਫਿਰ ਤਾਂ ਇੰਦੌਰ ਜਾਣਾ ਪਊਗਾ।
ਇੰਦੌਰ ਆ, ਇੰਦੌਰ ਜਾਣਾ ਫਿਰ।
ਮਾੜਾ ਦੇਖੀਂ ਸ਼ਰਮਾ ਜੀ ਥੱਲੇ ਹੋ ਕੇ।
ਬਾਈ ਜੀ, ਦੂਜਾ ਪਰਨਾ ਪਾ ਲਓ, ਦੂਜਾ ਲੋਟ ਪਰਨਾ ਪਾ ਲਓ।
ਕੰਮ ਓਕੇ ਹੋ।
ਦੂਜਾ ਲੋਟ ਪਰਨਾ ਪਾ ਕੇ ਦੋ ਝੂਟੇ ਮਾਰ ਦਿਓ।
ਹਟ ਤਾਂ ਜਾ ਇੱਕ ਮਿੰਟ।
ਹੱਥ ਧਵਾਓ ਜੀ।
ਦੇਖੀਂ ਬਾਈ।
ਹੱਥ ਧੋਤੇ ਨਹੀਂ ਗਏ। ਹੱਥ ਤਾਂ ਟਰੱਕ ਆ ਇਹਨਾਂ ਪਿੱਛੇ ਧੋਏ ਜਾਂਦੇ।
ਦਸਮਾਨ ਦੇਖੀਂ। ਪੂੰਗ ਵਾਲੀ ਟਰਾਲੀ ਆ ਗਈ ਸੀ ਓਏ।
ਪੂੰਗ ਵਾਲੀ ਟਰਾਲੀ ਆ ਗਈ।
ਬਾਈ ਠੀਕ ਆ, ਦੇਖੀਂ।
ਬਾਈ ਦੂਜਾ ਪਰਨਾ ਪਾ ਕੇ ਕੱਸ ਦੇ ਇੱਕ ਵਾਰੀ, ਆਹ ਪਰਨਾ ਪਾ ਕੇ ਕੱਸ ਦੇ।
ਓਕੇ ਆ ਕੰਮ।
ਇੱਕ ਵਾਰੀ ਕੱਸ ਦੇ ਵੀਰ ਭਾਈ, ਤੇਰਾ ਜ਼ੋਰ ਲੱਗਦਾ ਯਾਰ।
ਜ਼ੋਰ ਲੱਗੀ ਜਾਂਦਾ, ਢੂਈ ਦੁਖਣ ਲੱਗ ਰਹੀ ਆ।
ਬਸ ਵਾ ਓਕੇ, ਹੁਣ ਓਕੇ ਆ। ਇੱਧਰ ਸਮਾਨ ਆਪਾਂ ਇੱਕ ਵਾਰੀ ਹੋਰ ਦੇਖ ਲਈਏ। ਆ ਜੱਕ ਪਿਆ ਬਾਈ, ਜੱਕ।
ਬਾਈ ਇੱਧਰ ਮਾਰੀਂ, ਮੈਂ ਮਾੜਾ ਸਾਫ਼ ਕਰਕੇ ਰੱਖਦਾ ਸੰਦ।
ਧਰ ਦੇ ਕੇਰਾਂ, ਕੁਛ ਨਹੀਂ ਸਾਫ਼ ਹੁੰਦਾ।
ਓਏ ਧਰ ਦਿੰਨੇ ਆ, ਐਂ ਕਾਹਤੋਂ
ਆ ਲੈ ਰੱਖ, ਕੋਈ ਗੱਲ ਨਹੀਂ, ਆ ਫੜ ਤਾਂ ਸਹੀ।
ਘਬਰਾਉਣਾ ਕਾਹਤੋਂ ਆ? ਕਿੱਥੋਂ ਕੱਢੇ ਸੀ? ਇੱਥੋਂ ਨਾ। ਆ ਤਾਂ ਇੱਥੇ ਦੀ।
ਲਓ ਜੀ। ਉਹ ਵੀ ਸੈਂਟਰ 'ਚ ਚਲਾ ਦਿਆਂ ਗੋਲ ਜਿਹਾ।
ਆ ਫੜੀਂ, ਇਹਨੂੰ ਫੜੀਂ ਜੱਸੂ।
ਇਹਦਾ ਹੀ ਹੋਊਗਾ ਇਹ।
ਇਹ ਤਾਂ ਇਹਦਾ, ਹਾਂ।
ਲਾ ਦੇ।
ਆ ਫੜੀਂ ਜੱਸੂ ਇਹਨੂੰ, ਇਹਨੂੰ।
ਲਓ ਜੀ ਲਓ। ਉਹ ਕੁੰਡੀ ਵਾਲਾ ਉੱਥੋਂ ਕੱਢਿਆ ਹੋਇਆ।
From here.
ਆ ਚੱਕ ਵੀਰੇ, ਤੂੰ ਆ ਚੱਕ।
ਓਕੇ।
ਆਹਾ ਬਈ ਮਾਨ ਸਾਹਿਬ।
ਇਹ ਇੱਥੋਂ ਕੱਢਿਆ ਬਾਈ ਜੀ, ਇੱਥੋਂ।
ਕਿੱਥੋਂ?
ਇੱਥੋਂ। ਆ ਇੱਧਰ ਲਿਆਓ ਬਾਈ ਜੀ ਵੀਰੇ, ਇਹ ਚੱਕੋ, ਇੱਥੇ ਰੱਖੋ।
ਲੈ ਬਈ ਮੁੰਡੇ, ਜੈਕ ਰਹਿ ਗਿਆ।
ਜੈਕ ਲਿਆਓ ਬਾਈ।
ਆਹ ਹਾਲਾਤ।
ਧਰ ਦੇ, ਤੂੰ ਹੀ ਧਰ ਦੇ, ਕੋਈ ਗੱਲ ਨਹੀਂ।
ਉਹ ਨਹੀਂ ਨਾ ਧਰਨਾ ਆਪਾਂ।
ਦੱਸ ਸਾਨੂੰ ਛੱਡ ਕੇ।
ਕਾਹਨੂੰ ਯਾਰ ਸੁਵੀਰਾ।
ਉਹ ਨਹੀਂ।
ਬਿੱਟੂ ਜੀ, ਐਂ ਰੱਖ, ਰੱਖ ਦੇ ਇੱਕ ਵਾਰੀ।
ਉਹ ਯਾਰ ਲਾ
ਲੈ ਮੈਂ ਲਾਉਣਾ, ਛੱਡ ਦੇ।
ਹੈ ਨਹੀਂ ਨਾ ਉਹ ਗੱਲ ਹੁਣ।
ਥੱਕ ਗਿਆ ਵੀਰੇ ਤੂੰ, ਹੋਰ ਗੱਲ ਕੁਛ ਨਹੀਂ ਹੈਗੀ। ਲੱਗ ਤਾਂ ਇਹ ਬਹੁਤ ਸੌਖੇ ਜਾਂਦਾ, ਲੱਗ ਗਿਆ।
ਲੈ ਇੱਧਰ ਧਰ ਫਿਰ, ਮਾੜਾ ਮਾਰ ਇੱਧਰ। ਆ ਵੀ ਕਰੀਏ ਸੈਟਿੰਗ।
ਜੱਕ ਇਕੱਠਾ ਕਰ ਲਓ ਵੀਰੇ ਇੱਦਾਂ, ਪਹਿਲਾਂ ਥੋੜਾ ਟਾਈਟ ਕਰ ਦੇ, ਫਿਰ ਹਲਦਾ ਨਹੀਂ ਹੁੰਦਾ, ਖੜਕਾ ਨਹੀਂ ਕਰਦਾ।
ਟਾਈਟ ਹੀ ਕਰੂੰ ਭਰਾਵਾ।
ਪਾਨਾ ਨਹੀਂ ਵੀਰੇ ਪੈਂਦਾ ਹੁਣ ਉੱਥੇ।
ਪਾਨਾ ਸ਼ਰਮਾ ਹੀ ਮੜਾ ਆਇਓ ਆ ਕੇ।
ਜੇ ਮੈਂ ਕਈ ਵਾਰ ਪਾ ਦੇਣਾ ਹੁੰਦਾ।
ਹਾਂ ਹਾਂ, ਪਾਨਾ ਪਾਓ ਤੁਸੀਂ।
ਸ਼ਰਮਾ ਜੀ, ਗੱਡੀ ਸੈਲਫ ਮਾਰ ਕੇ ਅੱਗੇ ਪਿੱਛੇ ਕਰਕੇ ਦਿਖਾਓ।
ਇਹ ਤਾਂ ਅੱਗੇ ਹੀ ਕਰਾਂਗੇ।
ਆ ਬੈਗ ਜੇ ਚੱਕ ਲਓਗੇ ਤੇ ਇੱਥੇ ਹੀ ਰਹਿ ਜਾਣਾ।
ਆਹ ਕਰੋ ਸੈੱਟ।
ਬਸ ਬਿੱਟੂ ਜੀ, ਬਸ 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 ਬਸ, ਢੱਕਣ ਲਾ ਦਿਓ।
ਢੱਕਣ ਬਾਈ ਕਿੱਥੇ ਸੀਗਾ ਇਹਦਾ?
ਆਹ ਪਿਆ ਜੀ।
ਲੈ ਕੋਈ ਗੱਲ ਨਹੀਂ ਬਾਈ, ਇੱਕ ਮਿੰਟ ਕਰ ਲੈਂਦੇ ਬੰਨ ਬਾਈ ਬਸ।
ਬਿੱਟੂ ਜੀ, ਐ ਇਸ ਤਰ੍ਹਾਂ ਜੀ, ਇਸ ਤਰ੍ਹਾਂ।
ਪਤਾ ਨਹੀਂ ਨਾ, ਇਹ ਹਨੇਰੇ ਦਾ ਕੰਮ।
ਹਾਂ ਹਾਂ ਜੀ, ਤੁਹਾਡਾ ਸਾਰਾ ਕੁਝ ਹਨੇਰੇ 'ਚ ਹੀ ਹੁੰਦਾ ਹੈ। ਪਹਿਲਾਂ ਤਾਹਾਂ ਵਾਲੇ ਪਾਸੇ ਪੈਣਗੇ ਜੀ। ਹਾਂ ਜੀ।
ਫੜ ਜਾ ਯਾਰ।
ਚੱਕੋ, ਪੈ ਗਿਆ ਜੀ, ਬਸ। ਓਕੇ ਬਾਬਾ ਜੀ।
ਡਨ।
ਹਾਂ, ਡਨ ਹੈ। ਬੈਗ ਤੋਂ, ਬੈਗ ਤੋਂ ਸ਼ਰਮਾ ਜੀ। ਤੁਹਾਡਾ ਐਕਸਪੀਰੀਅੰਸ ਬਣਦਾ ਸ਼ਰਮਾ ਜੀ ਬੈਗ ਧਰਨ ਦਾ।
ਇਹ ਸੈਟਿੰਗ ਸਾਰੀ ਤੁਸੀਂ ਕਰਦੇ ਹੋ।
ਸੈੱਟ ਕਰਕੇ ਰੱਖ ਦਿਓ ਵੀਰੇ।
ਲੈ ਜਸਮਨ।
ਹਾਂਜੀ।
ਆ ਮਾੜਾ ਜਿਹਾ ਪਾਣੀ ਹੋਰ ਨਾ ਪਾ ਲਈਏ?
ਨਹੀਂ ਨਹੀਂ, ਬਸ ਵੀਰੇ।
ਫਿਰ ਮੈਂ ਨਾ ਕੰਬਲ 'ਚ ਬੈਠਾ, ਬਲੈਂਕਟ 'ਚ।
ਵੀਰੇ, ਬਲੈਂਕਟ ਤੈਨੂੰ ਮਾਫ ਆਈ, ਬਹਿ ਜਾ।
ਨਾ ਨਾ ਬਾਈ।
ਮਾੜਾ ਇਧਰਲੀ ਸਾਈਡ ਹੀ ਬਹਿ ਜੀ, ਤੈਨੂੰ ਖੜਕੇ ਦਾ ਪਤਾ ਲੱਗਦਾ ਰਹਿੰਦਾ।
ਕੋਈ ਚੱਕਰ ਹੀ ਨਹੀਂ, ਮੈਂ ਹੀ ਦੱਸਿਆ ਹੀ ਤੁਹਾਨੂੰ, ਤੁਸੀਂ ਤਾਂ ਗੌਰ ਕਰੀ।
ਅੱਧੇ ਪਿੰਡ 'ਚ ਪਤਾ ਲੱਗ ਗਿਆ, ਕਹਿੰਦਾ ਮੈਂ ਦੱਸਿਆ। ਕਹਿੰਦਾ ਮੈਂ ਦੱਸਿਆ। ਸਭ ਤੋਂ ਪਹਿਲਾਂ ਪਤਾ ਲੱਗਦਾ ਹੁੰਦਾ ਬਾਈ ਜੀ ਡਰਾਈਵਰ ਨੂੰ।
ਬਾਈ
ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਡਰਾਈਵਰ ਜ਼ਰੂਰੀ ਹੈ।
ਉੱਤੇ ਬੈਠਾ ਹੀ ਟਾਇਰ ਦੇ ਬਾਈ। ਲੈ ਆਪਣਾ
ਸਹੀ ਆ।
ਦੇਖੋ ਮੁੰਡੇ, ਸਮਾਨ ਚੱਕੋ ਬਾਈ।
ਲਓ ਜੀ, ਮਿੱਠਾ ਮੂੰਹ ਕਰ ਲਈਏ। ਟਾਇਰ ਦਿੱਤਾ ਲਾ, ਗੁੜ ਖਾ ਲਈਏ ਹੁਣ ਆਪਾਂ। ਗੁੜ ਖਾਓਗੇ ਬਾਈ, ਗੁੜ? ਆ ਲਓ।
ਬਾਈ ਜੀ, ਜੇ ਕਿਸੇ ਨੇ ਗੁੜ ਖਾਣਾ, ਮਿੱਠਾ ਮੂੰਹ ਕਰਨਾ, ਕਰ ਸਕਦੇ ਹੋ।
ਅੱਛਾ।
ਹਾਂ, ਅੱਧਾ ਤੋੜ ਲਾ ਬਾਬੇ, ਮੈਨੂੰ ਦੇ ਦੇ ਚੋਂ।
ਬਸ ਮੈਂ ਤਾਂ ਆਹ ਖਾਂ।
ਅੱਧਾ ਤੋੜ ਦੇ ਚੋਂ। ਬਿੱਟੂ, ਗੁੜ ਖਾਣਾ?
ਖਾ ਲਾਂਗੇ।
ਬਿੱਟੂ ਨੂੰ ਆਪਾਂ ਗੁੜ ਖਵਾ ਦਈਏ, ਮਿੱਠਾ ਮੂੰਹ ਕਰ ਦਈਏ ਬਾਈ ਦਾ, ਹਨਾ। ਬਾਈ, ਮੁੰਡਿਆਂ ਨੇ 25 ਮਿੰਟਾਂ ਦੇ ਵਿੱਚ ਟਾਇਰ ਖੋਲ ਕੇ, ਆਹ ਲਓ ਜੀ।
ਮੰਨ ਗਏ ਫਿਰ ਤੇਰੇ ਭਰਾ ਨੂੰ?
ਮੰਨ ਗਏ ਵੀਰੇ, ਮੰਨ ਗਏ। ਲਓ ਜੀ, ਹੁਣ ਆਪਾਂ ਚੱਲੇ ਆਂ। ਠੀਕ ਹੈ ਜੀ, ਫਿਰ ਹੁਣ ਅੱਗੇ ਮਿਲਾਂਗੇ।